ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sach bolda news। ਮੈਂ ਬਲਕਰਨ ਸਿੰਘ ਕੌਲਧਾਰ ਸ਼੍ਰੀ ਮੁਕਤਸਰ ਸਾਹਿਬ ਤੋਂ ਅੱਜ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸ਼੍ਰੀ ਮੁਕਤਸਰ ਸਾਹਿਬ ਤੋਂ ਫਿਰੋਜ਼ਪੁਰ ਵੱਲ ਜਾਂਦਾ ਜਿਹੜਾ ਹਾਈਵੇ, ਨੈਸ਼ਨਲ ਹਾਈਵੇ ਬਣਨ ਜਾ ਰਿਹਾ, ਕਾਫੀ ਲੰਬੇ ਸਮੇਂ ਤੋਂ ਇਹਦਾ ਜਿਹੜਾ ਕੰਮ ਜਿਹੜਾ ਲਟਕਦਾ ਆ ਰਿਹਾ ਔਰ ਬਹੁਤ ਸਾਰੇ ਪਿੰਡਾਂ ਦੇ ਲੋਕ ਜਿਹੜੇ ਇਸ ਰੁਕਾਵਟ ਤੋਂ ਪ੍ਰਭਾਵਿਤ ਹੋ ਕੇ ਦੁਖੀ ਹੋ ਗਏ, ਉਹਨਾਂ ਨੇ ਅੱਜ ਧਰਨਾ ਲਗਾਇਆ। ਔਰ ਆਓ ਤੁਹਾਨੂੰ ਕਰਾਉਂਦੇ ਹਾਂ ਗੱਲਬਾਤ ਉਹਨਾਂ ਸਟੇਜੀ ਬੁਲਾਰਿਆਂ ਦੇ ਨਾਲ, ਜ਼ਿੰਮੇਵਾਰ ਜਿਹੜੇ ਲੋਕ ਜਿਹੜੇ ਇੱਥੇ ਬੈਠੇ ਨੇ, ਜਿਨ੍ਹਾਂ ਦੇ ਵੱਲੋਂ ਇਹ ਧਰਨੇ ਦਾ ਜਿਹੜਾ ਐਲਾਨ ਕੀਤਾ ਗਿਆ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਮੇਰਾ ਨਾਮ ਜਸਵੀਰ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਧਰਨਾ ਲਾਇਆ ਤੁਸੀਂ, ਰੋਡ ਜਾਮ ਕੀਤਾ, ਕੀ ਕਾਰਨ?
ਧਰਨਾ ਤਾਂ ਲਾਇਆ ਜੀ, ਤੇ ਸਾਨੂੰ ਦੱਸਣ ਦੀ ਤਾਂ ਮੇਰੇ ਖਿਆਲ ਦੇ ਲੋੜ ਨਹੀਂ, ਮੇਰੇ ਤੋਂ ਪਹਿਲਾਂ ਮਾਸਟਰ ਜੀ ਨੇ ਦੱਸ ਹੀ ਦਿੱਤਾ ਹੈ। ਰੋਡ ਦੇ ਹਾਲ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਬਦ ਤੋਂ ਬਦਤਰ ਹੋਈ ਪਈ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਰੋਡ ਜਿਹੜਾ ਲਟਕਦਾ ਆ ਰਿਹਾ ਔਰ ਕਈ ਵਾਰ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤੇ ਇਸ ਸੰਬੰਧ ਦੇ ਵਿੱਚ ਔਰ ਕਾਫੀ ਵਾਰ ਇੱਥੇ ਧਰਨੇ ਵੀ ਲੱਗ ਚੁੱਕੇ ਆ। ਔਰ ਧਰਨੇ ਦੇ ਵਿੱਚ ਇੱਥੇ ਜਿਹੜਾ ਮੌਜੂਦਾ ਪ੍ਰਸ਼ਾਸਨ ਹੈ, ਚਾਹੇ ਉਹ PWD ਮਹਿਕਮੇ ਦਾ ਹੋਵੇ, ਚਾਹੇ ਸਾਡਾ ਸਿਵਲ ਪ੍ਰਸ਼ਾਸਨ ਹੋਵੇ ਕੋਈ ਹੋਰ, ਆ ਕੇ ਬਾਰ-ਬਾਰ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਗੱਲਾਂ ਕਰਕੇ ਆਪਦੇ ਵਾਅਦੇ ਤੋਂ ਭੱਜੇ ਆ, ਇਹ ਆਪਦਾ ਥੁੱਕ ਕੇ ਚੱਟੇ ਆ। ਸੋ ਅੱਜ ਅਸੀਂ ਦੁਬਾਰਾ ਇਹਨਾਂ ਨੂੰ ਜਗਾਉਣ ਦੇ ਵਾਸਤੇ ਆਏ ਆ ਵੀ ਇਸ ਰੋਡ ਨੂੰ ਮੁਕੰਮਲ ਕੀਤਾ ਜਾਵੇ, ਕਿਉਂਕਿ ਇਸ ਰੋਡ ਦੀ ਵਜ੍ਹਾ ਦੇ ਕਰਕੇ ਸਾਡੇ ਇਲਾਕੇ ਦੇ ਪਿੰਡ ਲੰਡੇ ਰੋਡੇ ਦੇ ਇੱਕ ਨੌਜਵਾਨ ਦੀ ਜਿਹੜੀ ਡੈਥ ਹੋਈ ਹੈ। ਇਸੇ ਕਰਕੇ ਹੀ ਸਰਕਾਰ ਨੂੰ ਜਗਾਉਣ ਦੇ ਵਾਸਤੇ ਆਏ ਆ। ਅਗਰ ਜੇ ਸਰਕਾਰ ਫੇਰ ਵੀ ਨਹੀਂ ਜਾਗਦੀ, ਕੋਈ ਅਸੀਂ ਕੋਈ ਹੋਰ ਵੱਡਾ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੋਵਾਂਗੇ।
ਰੋਜ਼ਾਨਾ ਦੇ ਜਿਹੜੀ ਆਵਾਜਾਈ ਕੰਮਾਂ ਕਾਰਾਂ ਦੇ ਸੰਬੰਧ ਵਿੱਚ ਉਹ ਤੇ ਕਿੰਨਾ ਕੁ ਔਖਾ ਤੁਹਾਨੂੰ ਲੱਗਦਾ?
ਰੋਜ਼ਾਨਾ ਦੀ ਇਹ ਕਾਰਜਕਾਰੀ ਦੀ ਗੱਲ ਕਰੀਏ ਤਾਂ ਰੋਜ਼ਾਨਾ ਦੀ ਕਾਰਜਕਾਰੀ ਤੇ ਕਿਲੋ ਇੱਕ ਹਿਸਾਬ ਨਾਲ ਠੱਪ ਹੋ ਕੇ ਰਹਿ ਗਈ ਹੈ, ਕਿਉਂਕਿ ਇਸ ਰੋਡ ਦੇ ਉੱਤੇ ਤਾਂ ਮੇਰੇ ਖਿਆਲ ਤੇ ਪੈਦਲ ਬੰਦਾ ਨਹੀਂ ਜਾ ਸਕਦਾ ਤੇ ਬਾਕੀ ਤਾਂ ਹੋਰ ਵਹੀਕਲਾਂ ਦੀ ਗੱਲ ਬਹੁਤ ਦੂਰ ਦੀ ਰਹਿ ਜਾਂਦੀ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਸਰਕਾਰ ਤੋਂ ਅਸੀਂ ਇਹ ਕਰਦੇ ਹਾਂ ਵੀ ਜੋ ਆਪਦੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਪਹਿਲੀ ਗੱਲ ਤਾਂ ਸਰਕਾਰ ਨੂੰ ਉਸ ਤੇ ਖਰਾ ਉਤਰਨਾ ਚਾਹੀਦਾ ਸੀ। ਅਗਰ ਚਲੋ ਜੇ ਨਹੀਂ ਵੀ ਉਤਰੇ, ਦੇਰ ਆਈ ਦਰੁਸਤ ਆਈ, ਹੁਣ ਵੀ ਸਰਕਾਰ ਇਹ ਰੋਡ ਨੂੰ ਪੂਰਾ ਕਰੇ ਤਾਂ ਜੇ ਜਿਹੜੇ ਹਾਦਸੇ ਹੁੰਦੇ ਆ ਉਹਨਾਂ ਤੋਂ ਲੋਕ ਬਚ ਸਕਣ।
ਸ਼ੁਕਰੀਆ ਜੀ, ਧੰਨਵਾਦ।
ਹਾਂਜੀ, ਸੁਖਜੀਤ ਕੌਰ ਹੈ ਜੀ।
ਹਾਂ, ਤੇ ਹੁਣ ਧਰਨਾ ਲੱਗਿਆ ਹੈਗਾ, ਮੁਸ਼ਕਲ ਕੀ ਹੈ?
ਹਾਂਜੀ, ਮੁਸ਼ਕਲ ਇਹ ਤਾਂ ਬਹੁਤ ਹੀ ਮੁਸ਼ਕਲ ਹੈ। ਬਹੁਤ ਮਿੱਟੀ ਧੂੜ ਬਹੁਤ ਕੁਛ ਉੱਡਦਾ, ਬਹੁਤ ਬਿਮਾਰੀਆਂ ਲੱਗ ਰਹੀਆਂ, ਪ੍ਰਸ਼ਾਸਨ ਗੱਲ ਨਹੀਂ ਸੁਣ ਰਿਹਾ। ਧਰਨਾ ਤਾਂ ਕਰਕੇ ਲਾਇਆ ਕਿ ਸੜਕ ਬਣ ਨਹੀਂ ਰਹੀ, ਇਸ ਕਰਕੇ ਧਰਨਾ ਲੱਗਿਆ ਹੋਇਆ। 3-4 ਸਾਲ ਹੋ ਗਏ ਜੀ, 2 ਸਾਲ ਤਾਂ ਪੱਟੀ ਨੂੰ ਹੋ ਗਏ। ਮਤਲਬ ਜਦੋਂ ਵੀ ਧਰਨਾ ਲੱਗਦਾ, ਇੱਕ ਦੋ ਵਾਰੀ ਲੱਗਿਆ, ਉਦੋਂ ਦੋ ਕੁ ਟਰੱਕ ਮਿੱਟੀ ਦੇ ਸਿੱਟ ਕੇ ਮੁੜ ਕੇ ਪ੍ਰਸ਼ਾਸਨ ਨਹੀਂ ਗੱਲ ਸੁਣਦਾ। ਹੁਣ ਵੀ ਸਾਡੀ ਗੱਲ ਨਹੀਂ ਸੁਣੀ, ਮਜਬੂਰਨ ਹੋ ਕੇ ਧਰਨਾ ਲਾਇਆ ਗਿਆ।
ਕਿੰਨਾ
ਜੇ ਹੁਣ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤਾਂ ਧਰਨਾ ਜਾਰੀ ਰਹੂ। ਹਜੇ ਤਾਂ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ, ਕੋਈ ਸਾਡੇ ਕੋਲ ਨਹੀਂ ਹਜੇ ਆਇਆ। ਜੇ ਨਾ ਵੀ ਸੁਣੀ ਗਈ ਤਾਂ ਫਿਰ ਦਿਨ ਰਾਤ ਦਾ ਧਰਨਾ ਜਾਰੀ ਰਹੂ।
ਸੋ ਨਵੀਂ ਕਿਸੇ ਜਾਣਕਾਰੀ ਦੇ ਨਾਲ ਦੁਬਾਰਾ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਮੈਂ ਬਲਕਰਨ ਸਿੰਘ ਕੌਲਧਾਰ, ਤੁਸੀਂ ਦੇਖਦੇ ਰਹੋ ਸੱਚ ਬੋਲਦਾ ਨਿਊਜ਼।
ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ ਨਿਊਜ਼।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼।